ਕੱਲ ਪੀਸੀ ਆਪਣੇ ਵਿਕਰਮਜੀਤ ਪੰਥੇ ਨੇ ਪੀਸੀਐਸ ਜਿਹੜੇ ਇਥੇ ਐਸਡੀਐਮ ਬਟਾਲਾ ਕਮ ਕਮਿਸ਼ਨਰ ਕਾਰਪੋਰੇਸ਼ਨ ਦਾ ਚਾਰਸੀ ਬਟਾਲਾ ਦਾ ਇਹਨਾਂ ਕੋ ਇਹਨਾਂ ਨੂੰ ਕੱਲ ਵਿਜੀਲੈਂਸ ਨੇ ਰੈਡ ਹੈਂਡਿਡ Trap ਕੀਤਾ ਸੀਗਾ ਕੱਲ ਰਾਤ ਨੂੰ ਜਿੱਥੇ 50 ਹਜ਼ਾਰ ਦਾ ਸਾਡਾ ਰੈਡ ਹੈਂਡ Trap ਸੀਗਾ ਪਰ ਜਦੋਂ ਅਸੀਂ ਮੌਕੇ ਤੇ Trap ਕੀਤਾ ਤਾਂ ਉੱਥੇ 13 ਲੱਖ ਦੇ ਆਰਾਊਂਡ ਹੋਰ ਸਪੌਂਟੇਨੀਅਸ ਬਣੀ ਸਾਨੂੰ ਮਿਲ ਗਈ ਜਿਹੜੀ ਸਸਪੀਸ਼ੀਅਸ ਸੀਗੀ ਜਿਹਦੇ ਵਿੱਚ ਕੁਝ ਕਾਰਪੋਰੇਸ਼ਨ ਦੇ ਠੇਕੇਦਾਰਾਂ ਦੇ ਉੱਥੇ ਚੈੱਕ ਮਿਲੇ ਸਾਨੂੰ ਤੇ ਕੁਝ ਸਾਨੂੰ ਇੱਕ ਲਿਸਟ ਮਿਲੀ ਉਹਨਾਂ ਨੋਟਾਂਵਾਂ ਦੇ ਨਾਲ ਬੰਡਰਾਂ ਦੇ ਨਾਲ ਇੱਕ ਇੱਕ ਲਿਸਟ ਬਚੀ ਹੋਈ ਸੀਗੀ ਸੋ ਉਹ ਸੁਸਪੀਸ਼ੀਅਸ ਮਨੀ ਸੀ ਉਹ ਮੌਕੇ ਤੇ ਰਿਕਵਰ ਕਰਕੇ ਤੇ ਇਹਨਾਂ ਦਾ ਅੱਜ ਅਸੀਂ ਮਾਂਜੋ ਕੋਰਟ ਦੇ ਵਿੱਚ ਰਿਮਾਂਡ ਸੀ ਕੀਤਾ ਸੀਗਾ ਉਹਨਾਂ ਨੂੰ 3 ਦਿਨ ਦਾ ਰਿਮਾਂਡ ਮੰਗਲਵਾਰ ਤੱਕ ਦਾ ਸਾਨੂੰ ਗਰਾਂਟ ਕੀਤਾ ਹੈ ਅਜੇ ਇਨੀਸ਼ੀਅਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਹੜੀ ਬਿਲਕੁਲ ਇਨੀਸ਼ੀਅਲ ਸਟੇਜ ਤੇ ਆ ਤੇ ਅਜੇ ਮਤਲਬ ਜੋ ਸਾਨੂੰ ਠੇਕੇਦਾਰਾਂ ਦੀ ਲਿਸਟ ਮਿਲੀ ਹੈ ਚੈੱਕ ਮਿਲੇ ਆ ਉਹ ਅਸੀਂ ਵੈਰੀਫਾਈ ਕਰ ਰਹੇ ਹੈਗੇ ਆ ਤੇ ਜਿਹੜੀ ਬਾਕੀ 13 ਲੱਖ ਰੁਪਏ ਉਹਦੀ ਪੁਸ਼ਕਸ਼ਾਪਾ ਕਰ ਰਹੇ ਆ ਕੋਈ ਜਿਹੜਾ ਵੀ ਕੋਈ ਆਏਗਾ ਉਸ ਚੀਜ਼ ਨੂੰ ਵੈਰੀਫਾਈ ਕੀ ਆਇਆ ਜਾ ਸਕਦਾ ਅਜੀ ਤੇ ਅਸੀਂ ਮਤਲਬ ਇਹਨਾਂ ਦੀ ਪੁਸ਼ਕਸ਼ ਤੇ ਫੋਕਸ ਕਰੀਏ ਕਿਸ ਤਰ੍ਹਾਂ ਮਾਈ ਇਨਸਪੈਕਟਰ ਇੰਦਰਜੀਤ ਸਿੰਘ ਆਹ ਲਓ ਜਿਹੜਾ ਆ ਰਿਸ਼ੀ ਕੋਲ ਕੋਸ਼ਿਸ਼ ਕਰ ਰਿਹਾ ਹੈ ਕਾਗੀ ਕੋਲੋ ਸ਼ਾਰਟ ਕਰ ਕੋਲੋ ਸ਼ਾਰਟ ਕਰ ਕੋਲੋ ਹੀ ਬਕਰ ਰਾ ਰਾ ਹੀ ਦਰ ਰਜਨ ਤੋ ਆ ਜਾ ਬਾਸ ਤੋਂ ਜੋੜ ਖਤਮ ਕਰ ਦਈਏ ਕਾਗੀ ਕੋਲੋ ਸ਼ਾਰਟ ਕਰ ਕੋਲੋ ਸ਼ਾਰਟ ਕਰ ਕੋਲੋ ਹੀ ਬਕਰ ਰਾ ਰਾ ਹੀ ਦਰ ਰਜਨ ਤੋ ਆ ਜਾ जोड़ खत्म कर दी है ਵਿਕਰਮ ਗਿਸ਼ੀ ਪੰਦੇ ਚੀਸ਼ੀ ਨੇ ਦਾਂਗਨ ਬ੍ਰਿਜੀ ਦੇ ਹੋਣੇ ਹੋਣੇ ਵਿਜੀਲੈਂਸ ਬਿਊਰੋ ਦੀ ਰੇਡ ਹੋਈ ਹੈ ਇਹਨਾਂ ਦੇ ਘਰ ਔਰ ਕਿ ਮੱਥਾ ਵੀ ਮੱਥਾ ਆ ਜੋ ਹੈ ਉਹ ਬਰਾਂਡ ਦਾ ਸਮਾਂ ਹੋ ਗਿਆ ਹੈ ਰੇਡ ਚਲਦੀ ਜੀ